4 ਵਜੇ ਤੱਕ ਤੁਸੀਂ ਪੇਪਰ ਆਪਣੀ ਨਾਮੀਨੇਸ਼ਨ ਫਾਈਲ ਕਰ ਸਕਦੇ ਹੋ ਮੈਂ ਰਿਪੀਟ ਕਰ ਦੋਜ਼ਾ ਸ਼ਾਮੀਂ 4 ਵਜੇ ਤੱਕ ਤੁਸੀਂ ਆਪਣੇ ਪੇਪਰ ਫਾਈਲ ਕਰ ਸਕਦੇ ਹੋ ਜਿਹੜੇ ਵੀ ਉਮੀਦਵਾਰ ਇਲੈਕਸ਼ਨ ਲੜਨਾ ਚਾਹੁੰਦੇ ਨੇ ਨਾਮੀਨੇਸ਼ਨ ਵਿਦਡਰੋਅਲ ਰਿਜੈਕਸ਼ਨ ਕੰਬੀ ਪਾਈ ਜਾਣ ਦਾ ਜਿਹੜਾ ਲਾਸਟ ਡੇਟ ਹੈਗੀ ਆ ਉਹ 26 ਤਰੀਕ ਸ਼ਾਮੀਂ 4 ਵਜੇ ਤੱਕ ਵਿਦਡਰੋਅਲ रिजेक्शन ऑफ पेपर्स ठीक है जी ते 31 मार्च 2025 ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਐਸੀ ਪ੍ਰਮਿਸਿਸ ਵਿੱਚ ਓਪਨ ਐ ਹਾਲ ਦੇ ਅੰਦਰ ਜਿਵੇਂ ਲਾਸਟ ਟਾਈਮ ਇਲੈਕਸ਼ਨ ਹੋਈ ਸੀਗੀ ਇੱਥੇ VOTING ਹੋਏਗੀ ਕਿ ਆਏ ਆ ਉਹਨੂੰ ਘੜ ਲਈਏ ਤੇ ਹੋਰ ਆੜ ਦਾ ਵਿੱਚ politically ਅੰਦਰ ਹੈ ਜਾਂ ਆਪਣਾ ਹਰਮਨ ਦੀ ਚਾਰ ਹੈ ਤੇ ਅਗਰ ਜਿਹੜੀ ਵੀ ਅਸੀਂ ਇਲੈਕਸ਼ਨ ਚ ਕਰਾਨੇ ਆ ਜਿਹੜਾ ਦੀ ਪ੍ਰਧਾਨ ਚੁਣਨੇ ਆ ਬਾਕੀ ਸਾਰੇ ਪਾਰਟੀ ਉਹਨਾਂ ਪੁੱਤਰੇ ਬੰਦੇ ਜੇ ਹਲੋ ਠੀਕ ਹੈ ਨਾ ਕੀ ਜੋ ਆਪਣਾ ਜੋ ਕੰਮ ਹੋਇਆ ਉਹ ਤਾਂ ਨਹੀਂ ਚੋਣ ਹੋਣੀ ਹੈ ਉਹਦੇ ਸਾਹ ਨੂੰ ਜਦੋਂ ਚੋਣ ਹੋਵੇ ਸੈਟੀਆਂ ਜੋ ਨਾਲ ਹੋਣੀ ਚਾਹੀਦੀ ਹੈ ਠੀਕ ਪ੍ਰਧਾਨ ਨੇ ਸੈਟੀਆਂ ਹੋ ਚਾਹੀਦਾ ਇਹ ਆਪਣੀ ਮੰਡੀ ਦਾ ਸੈਟੀਆਂ ਕੋਈ ਨਹੀਂ ਗਏ ਤਾਂ 2004 ਚ ਹਾਂ ਮੀਟਿੰਗ ਕਿਤਰੇ ਬੈਠਣ ਆ 2004 ਪੰਚਾਇਤ ਬਣੇ ਸੀ ਅੱਜ 21 ਸਾਲ ਹੋ ਗਏ ਦੇਖੇ ਨਾ ਸਿੱਧੇ ਦੋ ਚੀਜ਼ ਚੱਲ ਰਹੀਆਂ ਤੁਹਾਡੀ ਜਨਰੇਸ਼ਨ ਚੱਲਦੀ ਜਿਹੜੇ ਸੰਦੇਸ਼ ਦੇ ਬੱਚੇ ਆ ਰਹੇ ਨੇ ਆਦਾ ਜੀ ਬਾਤ ਤੇ ਆ ਠੀਕ ਹੈ ਯਾਦਾ ਮੈਂਬਰਿਕ ਮੀਟਿੰਗ ਨਹੀਂ ਬਣੀ ਠੀਕ ਮੈਂ ਉਹਨਾਂ ਦੋ ਚੀਜ਼ ਦਿੱਤਾ ਸਹੀ ਦਿੱਤਾ ਪਤਾ ਹੁੰਦਾ ਫਿਰ ਮੇਰੇ ਕੁਝ ਮੈਂਬਰ ਇਹ ਕਹਿੰਦੇ ਨੇ ਕਿ ਪ੍ਰਧਾਨੀ ਦੁਕਾਨ ਨੇ ਮੀਟਿੰਗ ਨਾਲ ਰੱਖੋ ਆਈ ਉੱਥੇ ਨਹੀਂ ਆਣਾ ਮੰਦੀਰਾ ਮਸਲੇ ਦੀ ਹੋਰ ਰੱਖੋ ਇੰਨੇ ਯਾਰਾ ਮੈਂਬਰਿਕ ਕਮੇਟੀ ਕਿੰ ਨੂੰ ਜੜਾ ਤੇ ਕਿੰ ਨੂੰ ਆਲ ਪ੍ਰੋਬਲਮ ਦਾ ਵੱਲਾ ਸਬਜ਼ੀ ਮੰਡੀ ਦੇ ਜਨਰਲ ਹਾਊਸ ਦੀ ਮੀਟਿੰਗ ਕਨਵੇ ਕੀਤੀ ਹੈ ਜੀ ਜਦੇ ਅੰਦਰ ਇੱਕ ਯੂਨੀਨਮਸ ਡਿਸੀਜਨ ਲਿੱਤਾ ਗਿਆ ਜੀ ਕਿ ਅਗਲਾ ਜਿਹੜੇ ਟੈਨਯੂਰ ਹੈ 2 ਸਾਲ ਦਾ ਜਦੇ ਅੰਦਰ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਦੀ ਚੋਣ ਹੋਣ ਗਿਆ ਉਹਦੀ ਡੇਟ ਜਿਹੜੀ ਹੈ 29 ਮਾਰਚ 2025 ਡਿਕਲੇਅਰ ਕੀਤੀ ਗਈ ਹੈ ਔਰ ਪੀਰੀਅਡ ਆਫ 2 ইয়ার্স ਸਭ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਆ ਸਾਰਿਆਂ ਦੀ ਚर्चा ਹੋਈ ਮੇਨ ਸਾਡਾ ਵੱਲਾ ਸਬਜ਼ੀ ਮੰਡੀ ਦਾ ਮੁੱਦਾ ਜਿਹੜਾ ਹੈ ਜੀ ਹਮੇਸ਼ਾ ਪਿਛਲੇ ਕਾਫੀ ਸਾਲਾਂ ਤੋਂ ਡਵੈਲਪਮੈਂਟ ਹੈ ਜੀ ਡਵੈਲਪਮੈਂਟ ਇੱਥੇ ਅਸੀਂ ਬਹੁਤ ਮਤਲਬ ਕਨਸਿਡਰਿੰਗ ਕਿ ਐਡੀ ਵੱਡੀ ਮੰਡੀ ਹੈ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ ਬਟ ਪੰਜਾਬ ਚ ਮੇਰਾ ਖਿਆਲ ਸਭ ਤੋਂ ਪਿਛੜੀ ਹੋਈ ਮੰਡੀ ਹੈਗੀ ਹੈ ਇਸ ਕਰਕੇ ਡਵੈਲਪਮੈਂਟ ਦੇ ਮੁੱਦੇ ਦੇ ਉੱਤੇ ਜਨਰਲ ਹਾਊਸ ਦੀ ਬਹੁਤ ਸਾਰੇ ਇਸ਼ੂਜ਼ ਸਿਗੇ ਜਿਹੜੇ ਅੱਜ ਪਾਸ ਕੀਤੇ ਗਏ ਨੇ ਔਰ ਅਗਲੇ 2 ਸਾਲਾਂ ਦੇ ਅੰਦਰ ਮੇਨ ਅਜੰਡਾ ਜਿਹੜਾ ਰਹੇਗਾ ਡਵੈਲਪਮੈਂਟ ਦਾ ਰਹੇਗਾ ਸਰ ਹਦਾਇਤਾਂ ਜਿਹੜੀਆਂ ਵਾ ਵੋਟਾਂ ਤੇ ਸਬੰਧਤ ਮੰਡੀ ਤੇ ਚਿੰਤਾ ਹੋਣਗੀਆਂ ਉਹ ਹਦਾਇਤਾਂ ਬਾਰੇ ਸੰਭਾਲਦੇ ਆਂ ਵੋਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਜੀ ਕਿ ਇਹਦੇ ਅੰਦਰ ਨੋਮੀਨੇਸ਼ਨ ਜਿਹੜੀ ਫਾਈਲ ਕਰਨੀ ਹੈਗੀ ਹੈ ਜਿਹੜੀ ਡੇਟ ਆਫ ਨੋਮੀਨੇਸ਼ਨ ਡਿਕਲੇਅਰ ਕੀਤੀ ਹੋਈ ਹੈ 24 ਤਰੀਕ ਮੰਡੇ ਤੋਂ ਤੁਸੀਂ ਆਪਣੀ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ ਰਿਜੈਕਸ਼ਨ ਆਬਜੈਕਸ਼ਨਸ ਤੇ ਦੋ ਦਿਨ ਦਿੱਤੇ ਜਾਂਦੇ ਨੇ ਜੋ ਨੋਰਮਲ ਪ੍ਰੈਕਟਿਸਿਸ ਹੈਗੀਆਂ ਨੇ 26 ਤਰੀਕ ਤੱਕਨ ਵਿਡਰੋਅਲ ਦੀ ਵੀ ਡੇਟ ਰਹੀ ਹੈ ਉਸ ਤੋਂ ਬਾਅਦ 29 ਤਰੀਕ ਨੂੰ ਜਨਰਲ ਇਲੈਕਸ਼ਨ ਹੋ ਜਾਏਗੀ ਸਰ ਆਪ ਜੀ ਆਪ ਨੂੰ ਇਹ ਚੰਗਾ ਮੈਸੇਜ ਜਰੂਰ ਮੈਸੇਜ ਸਾਡਾ ਸਰ ਸਾਰਿਆਂ ਨੂੰ ਇਹੀ ਹੈਗਾ ਕਿ ਜੀ ਅੰਡਰ 1 플ੈਗ ਅਸੀਂ ਰਵਾਂਗੇ ਬਿਕੋਜ਼ ਇਟ ਇਜ਼ ਨਾਟ ਅ ਪੋਲਿਟੀਕਲ ਆਰਗੇਨਾਈਜੇਸ਼ਨ ਸਾਡੀ ਇੱਕ ਬੜੀ ਆ ਅੱਛੀ ਮੈਂ ਪਿਛਲੇ ਬੜੇ ਸਾਲਾਂ ਤੋਂ ਬੜੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਔਰ ਇੱਥੇ ਬੜੇ ਅੱਛੇ ਮਾਹੌਲ ਦੇ ਅੰਦਰ ਇੱਕ ਐਸ ਅ ਫੈਮਿਲੀ ਐਲੈਕਸ਼ਨ ਲੜੀ ਜਾਂਦੀ ਹੈ ਸੋ ਇਹਦੇ ਅੰਦਰ ਕੋਈ ਆਊਟਸਾਈਡਰ ਨਾ ਇਨਵੋਲ ਹੋਵੇ ਇੱਕ ਜਨਰਲ ਹਾਊਸ ਦੀ ਔਰ ਓਨਲੀ ਫਾਰ ਮੈਂਬਰਸ ਐਲੈਕਸ਼ਨ ਹੈਗੀ ਹੈ ਔਰ ਜਿਹਦੇ ਅੰਦਰ ਇੱਕ ਫੈਮਿਲੀ ਮੈਂਬਰ ਹੀ ਅੱਗੇ ਆਏਗਾ ਔਰ ਲੀਡ ਕਰੇਗਾ ਪਰ ਤਾਂ ਕੀ ਤੋਂ ਬਾਅਦ ਇਹ ਜਿਹੜੀ ਹੈ ਕਮੇਟੀ ਵੀ ਬਣੇਗੀ ਜੀ ਕੋਈ ਜਨਰਲ ਹਾਂਜੀ ਇੱਕ 11 ਮੈਂਬਰ ਕਮੇਟੀ ਬਣਾਈ ਜਾਏਗੀ ਜਿਹਦੇ ਜੋ ਪ੍ਰਧਾਨ ਔਰ ਜਨਰਲ ਸੈਕਟਰੀ ਦੇ ਨਾਲ बिकॉज ਇਹ ਵੀ ਅੱਜ ਅਨਾਉਂਸ ਕੀਤਾ ਗਿਆ ਔਰ ਇੱਕ ਜਨਰਲ ਹਾਊਸ ਵਿੱਚ ਪਾਸ ਕੀਤਾ ਗਿਆ ਕਿ ਇੱਕ ਰਿਪਰੈਜ਼ੈਂਟੇਸ਼ਨ बिकॉज ਸਾਡੀ ਮੰਡੀ ਅੱਜ 100 ਪਲੱਸ ਏਕੜਸ ਫੈਲੀ ਹੋਈ ਹੈ ਉਹਦੇ ਅੰਦਰ ਕਾਫੀ ਏਰੀਆਸ ਸਿਗੇ ਜਿਹੜੇ ਕੋਈ ਰਿਪਰੈਜ਼ੈਂਟਡ ਨਹੀਂ ਸਿਗੇ ਸੋ ਹਰ ਜਿਹੜੇ ਮੰਡੀ ਦੇ ਅੰਦਰ ਅਸੀਂ ਇਹਨਾਂ ਨੂੰ ਸ਼ੈਡਸ ਵਿੱਚ ਵੰਡਿਆ ਹੋਇਆ ਜੀ ਹਰ ਸ਼ੈਡ ਤੋਂ ਇੱਕ ਇੱਕ ਦੋ ਦੋ ਬੰਦਿਆਂ ਦੀ ਰਿਪਰੈਜ਼ੈਂਟੇਸ਼ਨ ਦਿੱਤੀ ਜਾਏਗੀ ਔਰ ਉਹਨੂੰ ਲੀਡ ਕਰਨਗੇ ਨਾ ਕੋ ਸੇਵ ਸਿੰਘ ਜੀ ਮੈਂ ਸਬਜ਼ੀ ਮੰਡੀ ਨੂੰ ਅਲੱਗ ਵਿੱਚ ਇੱਕ ਕਾੜ ਦਾ ਕੰਮ ਕਰਦਾ ਜੀ ਅੱਜ ਦੀ ਮੀਟਿੰਗ ਹੈ ਜੀ ਸਾਡੇ ਆਪਣੇ ਮੰਡੀ ਦਾ ਚੋਣਾ ਹੋਣੀ ਹੈ ਜੀ ਉਸ ਦੌਰਾਨ ਅੱਜ ਨਿਯਤ ਰੱਖੀ ਗਈ ਹੈ ਜੀ ਅੱਜ ਮੁੱਖ ਮਹਿਮਾਨ ਵੱਲੋਂ ਜਿਹੜੀ ਗਾਈਡਲੈਂਸ ਕਿੰਨਾ ਮਿਲੋ ਦਿੱਤੀ ਗਈ ਹੈ ਸਾਡੇ ਚੇਅਰਮੈਨ ਸਾਹਿਬ ਜੀ ਆਪਣੇ ਉਹਨਾਂ ਨਾਲ ਅੱਜ ਮੀਟਿੰਗ ਰੱਖੀ ਗਈ ਹੈ ਕਿ ਕਿਸ ਕਿਸ ਮੁੱਦਿਆਂ ਤੇ ਜਿਹੜੀ ਅੱਜ ਸਰ ਮੀਟਿੰਗ ਕੀਤੀ ਗਈ ਹੈ ਅੱਜ ਮੁੱਦੇ ਆ ਜੀ ਇੱਕ ਤੇ ਡੇਟ ਅਨਾਉਂਸ ਕੀਤੀ ਗਈ ਹੈ 24 ਤਰੀਕ ਨੂੰ ਆ ਵੀ ਨਾਮ ਅਨਾਉਂਸ ਕੀਤੇਗਾ ਜੀ ਆਪਣੇ ਫਾਰਮ ਭਰਨੇ ਆ ਤੇ 26 ਨੂੰ ਆਸ ਹੀ ਆ ਤੇ 29 ਤਰੀਕ ਦੀ ਹੈ ਜੀ ਆਪਣੀ ਲਾਸਟ ਡੇਟ ਹੈ ਜਦੋਂ ਆਪਣੀ ਚੋਣਾਂ ਦੀ ਪ੍ਰਧਾਨਗੀ ਦੇ ਵਿੱਚ ਕਿਹੜੇ-ਕਿਹੜੇ ਲੋਕ ਜਾਂ ਕਿਹੜੇ-ਕਿਹੜੇ ਕੈਂਡੀਡੇਟ ਖੜੇ ਹੋ ਸਕਦੇ ਆ ਇਹ ਰਵਾਜ ਲੋੜ ਦੇ ਪ੍ਰਧਾਨਗੀ ਜਨਾ ਅਰਥ ਸਹਿਬਾਨ ਕੋਈ ਵੀ ਜਿੰਨਾ ਕੋ ਮੰਡੀ ਦੀ ਆਪਣੇ ਅੰਦਰ ਪ੍ਰਾਪਰਟੀ ਆ ਪਰਸਨਲ ਦੁਕਾਨਾਂ ਵਾਲੇ ਤਾਂ ਅੱਧਾ ਕੰਮ ਕਰਦੇ ਨੇ ਉਹ ਕੋਈ ਵੀ ਚੋਣ ਲੜ ਸਕਦਾ ਕਿੰਨੀ ਤਰੀਕ ਨੂੰ ਇਲੈਕਸ਼ਨ ਰਿਜਿਸਟਰੀ ਦੇ ਕਿਲੇ ਨੂੰ ਚਵੀ ਤਰੀਕ ਨੂੰ ਮੈਂ ਦੱਸਿਆ ਜੀ ਇਲੈਕਸ਼ਨ ਦੇ ਫਾਰਮ ਭਰਨੇ ਆ ਜੀ 26 ਤਰੀਕ ਨੂੰ ਕਾਗਜ਼ ਚੁੱਕਣ ਦੀ ਹੈ ਤੇ 29 ਤਰੀਕ ਤੱਕ ਚੋਣਾ ਹੋ ਜਾਣੀ ਹੈ ਜੀ ਫਾਈਨਲ ਹੈ ਜੀ ਕੀ ਕਾਰਨ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿਕਾਸ ਕਰਦੇ ਜਿਹੜੇ ਧੁਰੇ ਦਾ ਵਿਕਾਸ ਕਰਦਾ ਕਰੀਏ ਜੀ ਸਾਡੀ ਆਪਸੀ ਟੀਮ ਨਹੀਂ ਬਣ ਪਾਈ ਇਹਦੇ ਵਾਸਤੇ ਤਾਂ ਹੁਣ ਚਲੋ ਸਾਨੂੰ ਐਰ ਕੀ ਮੌਕਾ ਮਿਲੇਗਾ ਮਹਾਰਾਜ ਕਿਰਪਾ ਕਰੇਗਾ ਤੇ ਆਪਾਂ ਸਾਰੇ ਕੰਮ ਕਾਰ ਕਰਾਵਾਂਗੇ ਜੀ ਹੁਣ ਕਿਸੇ ਦੇ ਦੁਸ਼ਮਣ ਬਣ ਕੇ ਕੀ ਕਰਨੀ ਜੀ ਉਹਨੇ ਨਹੀਂ ਕਰਾਇਆ ਤੇ ਜਾਣੀ ਕਰਾਇਆ ਜੇ ਐਰ ਕੀ ਸਾਰੇ ਜਾਣੇ ਆਪਾਂ ਨੂੰ ਸਹਿਯੋਗ ਦੇਣਗੇ ਆਪਾਂ ਕੇ ਅੱਗੇ ਕੰਮ ਕਰਾਵਾਂਗੇ ਸਾਰੇ ਕੌਮੀ ਛੱਡੇ ਦੀ ਗੱਲ ਕਰੀਏ ਤਾਂ ਮੱਡਾ ਬੱਲਾ ਸਭੀ ਮੰਡੀ ਦੇ ਵਿੱਚ ਤਿੰਨ ਚਾਰ ਕੌਮੀ ਝੰਡੇ ਜਿਹੜੇ ਲਹਿਰਾਏ ਜਾਂਦੇ ਆਉਣ ਵਾਲੇ ਸਮੇਂ 'ਚ ਅਗਰ ਤੁਹਾਨੂੰ ਪ੍ਰਧਾਨਗੀ ਦਾ ਥਾਪੜਾ ਮਿਲਿਆ ਵਾ ਜੇ ਤੁਸੀਂ ਪ੍ਰਧਾਨ ਬਣ ਜਾਂਦੇ ਹੋ ਤਾਂ ਕਿਤਰਾ ਦੇ ਆਉਣ ਵਾਲੇ ਸਮੇਂ 'ਚ ਇਸ ਤੇ ਵੀ ਵਿਚਾਰ ਕਰੋ ਜੀ ਬਿਲਕੁਲ ਅੱਜ ਨਾਲ ਸਾਰੀ ਇਹ ਗੱਲ ਕੀਤੀ ਗਈ ਆ ਵੀ ਮੰਡੀ ਦੇ ਵਿੱਚ ਇੱਕ ਹੀ ਝੰਡਾ ਝੰਡਾ ਮਤਲਬ ਇਹ ਵੀ ਇੱਕ ਝੰਡੇ ਥਲੇ ਸਾਰੇ ਕੰਮ ਕਰਾਂਗੇ ਸਾਡੇ ਅੱਜ ਤੋਂ ਪਹਿਲਾਂ ਸੀ ਵੀ ਜਦੋਂ ਇਲੈਕਸ਼ਨ ਹੋਈ ਉਸ ਤੋਂ ਬਾਅਦ ਦੋ 13 ਬਣ ਗਈਆਂ ਜੀ ਉਹਨੇ ਅੱਜ ਪੂਰਾ ਸਖਤ ਡਿਸੀਜਨ ਲਿਆ ਗਿਆ ਹੈ ਚੇਅਰਮੈਨ ਸਾਹਿਬ ਵੱਲੋਂ ਵੀ ਵੀ ਆਪਾਂ ਸਾਰਿਆਂ ਨੇ ਇੱਕ ਝੰਡੇ ਥਲੇ ਰਹਿ ਕੇ ਸਾਰਿਆਂ ਨੇ ਇਕੱਠੇ ਕੰਮ ਕਰਨਾ ਹੈ ਜੀ ਤੇ ਉਹਨੂੰ ਸਖਤੀ ਨਾਲ ਲਾਗੂ ਵੀ ਕੀਤਾ ਜਾਏਗਾ ਜੀ ਆਰਤੀ ਜਿਹੜੀ ਯੂਨੀਅਨ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਕਿੰਨਾ ਜਿਹੜੇ ਵਿਚਾਰ ਹੋਏ ਆ ਉਹਨਾਂ ਨੂੰ ਕਿੰਦਾਕ ਸਾਂਝੇ ਰੂਪ ਦੇ ਵਿੱਚ ਜਿਹੜਾ ਵਾ ਪ੍ਰਵਾਨ ਕੀਤਾ ਜਾਏ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ ਸਾਰੇ ਆਰਤੀ ਸਾਹਿਬਾਨ ਆਏ ਜੀ ਉਹਨਾਂ ਨੇ ਸਾਰਿਆਂ ਸਹਿਯੋਗ ਦਿੱਤਾ ਜੀ ਆਪਾਂ ਇਲੈਕਸ਼ਨ ਦਾ ਵੀ ਤੇ ਬਹੁਤ ਸੋਹਣੀ ਤੇ ਅੱਜ ਦੀ ਮੀਟਿੰਗ ਹੋਈ ਹੈ ਜੀ ਜੇ ਤੁਹਾਨੂੰ ਪ੍ਰਧਾਨ ਜੀ ਦਾ ਸਿਹਰਾ ਪੈਂਦਾ ਤਾਂ ਉਹਨਾਂ ਵਾਲੇ ਸਮੇਂ 'ਚ ਵਿਕਾਸ ਕਰਦੇ ਤੁਹਾਡੇ ਲੋਕ ਇਤਰਾ ਕੇ ਵੱਡੀ ਰੇ ਕਰਵਾਇਆ ਬਿਲਕੁਲ ਜੀ ਸਾਰੇ ਵਿਕਾਸ ਕਰਦੇ ਉਹ ਨਾਲ ਐਮ ਐਲ ਏ ਸਾਹਿਬ ਨਾਲ ਜੀ ਆਪਣੇ ਉਹ ਕਹਿੰਦੇ ਤੁਸੀਂ ਅੱਗੇ ਹੋਗੇ ਕੰਮ ਕਰੋ ਤੇ ਮੈਂ ਤੁਹਾਡੇ ਨਾਲ ਜੀ ਮੰਡੀ ਦੇ ਵਿੱਚ ਸੜਕਾਂ ਦਾ ਕੰਮ ਹੋਣ ਵਾਲਾ ਵਾ ਚੌਂਕ ਸਾਡੇ ਬੜੇ ਨੇ ਗੰਦਗੀ ਦੇ ਕੰਟੇਰ ਲੱਗੇ ਨੇ ਉਹ ਸਾਰੇ ਕੰਮ ਹੋਣ ਵਾਲੇ ਆ ਜੀ ਉਹ ਆਪਾਂ ਗਾਹ ਹੋ ਕੇ ਕੰਮ ਕਰਵਾਉਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕੁਝ ਸਾਡੀ ਹਾਊਸ ਦੀ ਮੀਟਿੰਗ ਸੀ ਬੜੇ ਹੀ ਸਤਜੇ ਢੰਗ ਨਾਲ ਚੇਅਰਮੈਨ ਸਾਹਿਬ ਦੀ ਅਜ ਦੀ ਦੇ ਵਿੱਚ ਹੋਈ ਆ ਕਿਉਂਕਿ ਸਾਡੀ ਪਿਛਲੇ 5-6 ਸਾਲ ਤੋਂ ਚੋਣ ਨਹੀਂ ਹੋਈ ਐਤਕੀ ਅੱਜ ਡਿਸੀਜਨ ਲਿਆ ਗਿਆ ਵਾ ਬੜੇ ਸਜੇ ਢੰਗ ਦਾ ਸਾਰੇ ਆਰਤੀ ਭਰਾਵਾਂ ਨੇ ਸਹਿਜਾ ਦਿੱਤੇ ਆਪੋ ਆਪਣੇ ਰੱਖੇ ਆ ਤੇ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਮੰਡਲੀ ਇਲੈਕਸ਼ਨ ਹੈ ਸਾਡੀ 29 ਨੂੰ ਚੋਣ ਹੋਣੀ ਆ ਤੇ 29 ਨੂੰ ਹੀ ਰਿਜ਼ਲਟ ਅਨਾਉਂਸ ਹੋਣਾ ਚਾਹੀਦਾ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੇ ਵਿਚਾਰ ਹੋਏ ਦੇਖੋ ਜੀ ਵਿਚਾਰ ਮੰਡੀ ਦੇ ਸਾਡੇ ਬੜੇ ਐ ਮੁੱਦੇ ਆ ਸਾਰੇ ਮੁੱਦਿਆਂ ਤੇ ਬੜੇ ਸਰਬਸੰਮਤੀ ਦੇ ਨਾਲ ਸਾਡੀ ਸਹਿਮਤੀ ਹੋਈ ਆ ਕਿ ਮੰਡੀ 'ਚ ਸਾਰੇ ਮੁੱਦੇ ਹੀ ਨੇ 21 ਸਾਲ ਤੋਂ ਮੰਡੀ ਜਿਹੜੀ ਆ ਇੱਥੇ ਸ਼ਿਫਟ ਹੋ ਕੇ ਆਈ ਆ ਉਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਗਰੈਸ ਨਹੀਂ ਹੋਈ ਉਹ ਸਾਰੇ ਆਹੀ ਮੁੱਦਿਆਂ ਤੇ ਅੱਜ ਬੜੀ ਸਟੱਜੇ ਟੰਗ ਦੇ ਨਾਲ ਬੈਸ ਹੋਈ ਆ ਉਹਦੇ ਨਾਲ ਉਹਨੂੰ ਅੱਗੇ ਰੱਖ ਕੇ ਹੀ ਆਪਾਂ ਚੋਣਾ ਹੋ ਰਹੀਆਂ ਜੀ ਜੇ ਕੇ ਸਰ ਸਿਰਫ ਇਦਾਂ ਤਾਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਤੋਂ ਲੱਗਦਾ ਕਿ ਕੰਮ ਹੋ ਕੇ ਸਾਰੇ ਤੇ ਖੁਜੇ ਸਭ ਤੋਂ ਪਹਿਲਾਂ ਸਰਵਸੰਤੀ ਨਾਲ ਮਤਾਇੇ ਪਾਸ ਕੀਤਾ ਗਿਆ ਕਿ ਕੈਂਡੀਡੇਟ ਜਿੰਨੇ ਮਰਜ਼ੀ ਖੜੋਣ ਪ੍ਰਧਾਨ ਇੱਕ ਹੀ ਬਣਨਾ ਜੋ ਵੀ ਹੋਣ ਵਾਲੇ ਸਮੇਂ ਚ ਕੰਮ ਹੋਣਗੇ ਉਹ ਪ੍ਰਧਾਨਗੀ ਦੇ ਨਿਗਰਾਨ ਹੇਠ ਹੋਣਗੇ ਕੋਈ ਦੂਜੀ ਪਾਰਟੀ ਦੂਜਾ ਝੰਡਾ ਨਹੀਂ ਚੜਾਉਗੀ ਕਿ ਕਿਸੇ ਕਿਸਮ ਦਾ ਕੋਈ ਕੰਮ ਨਹੀਂ ਹੋਊਗਾ ਇੱਕ ਹੀ ਮਤਾ ਹੋਊਗਾ ਤੇ ਇੱਕ ਮਤੇ ਦੇ ਵਿੱਚ ਕੰਮ ਹੋਊਗਾ ਪ੍ਰਧਾਨਗੀ ਦੇ ਨਾਲ ਇੱਕ ਮੁੱਦਾ ਉੱਠਿਆ ਸੀ ਜਨਰਲ ਸੈਕਟਰੀ ਦਾ ਕਿ ਉਹ ਜਨਰਲ ਸੈਕਟਰੀ ਪ੍ਰਧਾਨ ਹੀ ਸ਼ੁਰੂ ਕਰੇ ਆਪਣੇ ਚੁਣੇਗਾ ਕਿ ਜਾਂ ਪੂਰੀ ਮੰਡੀ ਆੜਤੀਆ ਵੱਲੋਂ ਜਿਹੜਾ ਸਮਰਥਨ ਦਿੱਤਾ ਜਾਏਗਾ ਐਤ ਕੀ ਵਾਰੀ ਤਾਂ ਇਹ ਫਾਈਨਲ ਹੋ ਗਿਆ ਵੀ ਪ੍ਰਧਾਨ ਹੀ ਚੁਣੂਗਾ ਤੇ ਅਗਲੀ ਵਾਰ ਤੋਂ ਹੋ ਸਕਦਾ ਅਲੱਗ ਸੈਕਟਰੀ ਦੀ ਜਨਰਲ ਸੈਕਟਰੀ ਦੀ ਚੋਣ ਹੋ ਪ੍ਰਧਾਨ ਮੁਕਾਬਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਸਿੰਘ ਬੁੱਲਾ ਸਬਜੀ ਮੰਡੀ ਸ਼ਾਪ ਨੰਬਰ 113 ਮੈਂ ਅੱਜ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੁਝ ਸਾਡੇ ਸਰਦਾਰ ਰਾਜਦੀਪ ਸਿੰਘ ਚੇਅਰਮੈਨ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ ਮਤੇ ਪਾਸ ਕਰਕੇ ਮਨ ਲ ਕੇ ਗਾਈਡ ਲਾਈਨ ਦਿੱਤੀ ਸਾਰੇ ਮੈਂਬਰਾਂ ਨੂੰ ਬਾਕੀ ਮੈਂ ਸਰਦਾਰ ਗੁਰਸੇਵਕ ਸਿੰਘ ਵੱਲੋਂ ਸਾਰੇ ਮੈਂਬਰ ਸਾਹਿਬਾਨ ਨੂੰ ਆਪਣੇ ਸਮੂਹ ਆਰਤੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਭਰਾ ਇੱਕ ਜੰਗ ਆਦਮੀ ਨੂੰ ਜੰਗ ਕੈਂਡੀਡੇਟ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਮੰਡੀ ਦਾ ਮਨ ਲੇ ਕਿ ਜੋ ਮੰਡੀ ਦੇ ਮੁੱਦੇ ਨੇ ਜੋ ਮੰਡੀ ਦੇ ਕੰਮ ਹੋਣ ਵਾਲੇ ਨੇ ਅਹੀ ਪਹਿਲ ਦੇ ਆਧਾਰ ਦੇਤੇ ਗੁਰਸੇਵਕ ਸਿੰਘ ਕਰਵਾ ਕੇ ਤੁਹਾਨੂੰ ਸਾਰਿਆਂ ਦੇ ਮੈਂ ਵਿਸ਼ਵਾਸ ਦਿਵਾਉਣਾ ਸਮੂਹ ਮੈਂਬਰ ਸਾਹਿਬਾਨ ਨੂੰ ਮੈਂ ਮਤਲਬ ਕਿ ਵਿਸ਼ਵਾਸ ਦਿਵਾਣਾ ਗਿਆ ਹੈ ਗੁਰਸੇਵਕ ਸਿੰਘ ਪੂਰਾ ਮਤਲਬ ਕਿ ਪੂਰੇ ਜੋਰ-ਸ਼ੋਰ ਨਾਲ ਕੰਮ ਸਰਕਾਰ ਕੋਲੋਂ ਵੀ ਔਰ ਅਫੀਸਰਾਂ ਕੋਲੋਂ ਵੀ ਰਿਕੁਐਸਟ ਦੇ ਤੌਰ ਤੇ ਵੀ ਹਰ ਹਰ ਤਰਫੋਂ ਪੂਰਾ ਜੋਰ-ਸ਼ੋਰ ਨਾਲ ਕੰਮ ਕਰਨਗੇ ਸਰ ਕੀ ਕਰਨਾ ਕਿ ਜਿਹੜੇ ਪਿਛਲੇ ਪ੍ਰਧਾਨ ਰਹੇ ਨੇ ਲੋਕ ਜਾਂ ਬੱਲਾ ਮੰਡੀ ਦੇ ਆੜਤੀਏ ਵੀ ਚਾਹਦੇ ਆ ਕਿ ਆਉਣ ਵਾਲੇ ਸਮੇਂ ਤੇ ਬਦਲਾਅ ਹੋਵੇ ਕੀ ਕਾਰਨ ਕੀ ਕੰਮਾਂ ਚ ਕਿਸੇ ਗੱਲੋਂ ਜਿਹੜੀ ਕਰੈਕ ਕੀਤੀ ਗਈ ਹੈ ਆ ਜਾਂ ਕੰਮ ਵਾਂਝੇ ਰਹਿ ਗਏ ਇਸ ਕਾਰਨ ਜਿਹੜਾ ਹੈ ਇਹ ਜਿਹੜਾ ਮੁੱਦੇ ਚੱਲੇ ਜਾਵੇ ਕੁਝ ਕੰਮ ਤੇ ਸਾਡੇ ਕੁਝ ਕਮੀਆਂ ਹੁੰਦੀਆਂ ਪ੍ਰਧਾਨਗੀ ਦੇ ਵਿੱਚ ਵੀ ਕਮੀਆਂ ਹੁੰਦੀਆਂ ਤੇ ਕੁਝ ਕਮੀਆਂ ਸਾਡੇ ਤੇ ਜਿਹੜੀ ਬੱਲਾ ਮੰਡੀ ਆ ਇਹ ਮਿਲਜੀ ਦਾ ਡੰਪ ਕਰਕੇ ਕਮੀਆਂ ਪੇਸ਼ੀਆਂ ਤੇ ਜਿਹੜੀਆਂ ਕਿ ਸਾਨੂੰ ਕੰਮ ਕਰਨ ਤੋਂ ਅੜਿਚਣ ਪਉਂਦੀਆਂ ਨੇ ਕੁਝ ਪਹਿਲੇ ਕੁਝ ਸਮੇਂ ਤੋਂ ਪਹਿਲਾਂ ਕੋਈ ਸਾਲਕ ਦੇ ਵਿੱਚ ਇਹ ਪੁਲ ਦੀ ਸਾਰੀ ਰੁਕੀ ਗਈ ਸੀ ਪੁਲ ਦੀ ਸਾਰੀ ਦੀ ਐਨਓਸੀ ਅਸੀਂ ਡਿਫੈਂਸ ਮਿਨਿਸਟਰ ਸੈਂਟਰ ਕੋਲੋਂ ਤਿੰਨ ਚਾਰ ਆਰ ਦੀ ਭਾਰ ਰਲ ਕੇ ਅਹੀਂ ਲੈ ਕੇ ਆਇਆ ਸੀ ਐਨਓਸੀ ਉਸ ਡਿਫੈਂਸ ਮਿਨਿਸਟਰ ਸਾਹਿਬ ਨੇ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਜੋ ਵੀ ਕੰਮ ਹੈਗੇ ਨੇ ਚਾਰਦिवारी ਦੇ ਚਾਰਦिवारी ਦੇ ਲਾਲੋ ਸੜਕਾਂ ਦੇ ਲਾਲੋ ਤੁਸੀਂ ਮੇਰੇ ਕੋਲ ਆਓ ਕਿ ਤੁਹਾਡੇ ਸਾਰੇ ਐਨਓਸੀਆਂ ਜੋ ਵੀ ਤੁਹਾਨੂੰ ਦੇਣ ਵਾਲੀਆਂ ਮੈਂ ਤੁਹਾਨੂੰ ਦੇਵਾਂਗਾ ਔਰ ਤੁਸੀਂ ਤਗੜੇ ਹੋ ਕੇ ਕੰਮ ਕਰਾਓ ਅੱਜ ਦੇ ਸਿਰਫ ਆਪਣੇ ਸਮੂਹ ਮੈਂਬਰਾਂ ਦਾ ਹੀ ਸਾਨੂੰ ਸਹਿਯੋਗ ਚਾਹੀਦਾ ਹੈ ਅਗਰੇ ਸਮੂਹ ਮੈਂਬਰ ਸਾਨੂੰ ਸਹਿਯੋਗ ਦੇ ਦੇਣ ਕਿ ਅਸੀਂ ਇਹ ਕੰਮ ਨੂੰ ਪਹਿਲ ਦੇ ਆਧਾਰ ਤੇ ਐਨਓਸੀਆਂ ਵੀ ਲੈ ਆਵਾਂਗੇ ਸੜਕਾਂ ਵੀ ਬਣਵਾ ਦੇਾਂਗੇ ਮਤਲਬ ਕਿ ਪੂਰਾ ਕੰਮ ਕੰਪਲੀਟ ਮੰਡੀ ਦੇ ਕੰਮ ਬੜੇ ਜੋਰ ਸ਼ੋਰ ਨਾਲ ਕਰਵਾ ਦਿਆਂਗੇ ਅਗਰ ਕੋ ਸਿਲ ਨੂੰ ਪ੍ਰਧਾਨ ਚੁਣਿਆ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਪੀ ਸਬਜੀ ਮਨਦੀਪ ਰਲਾਇ ਤੇ ਪਚੋਜਾ ਨਾਮ ਹੈ ਮੇਰੀ ਸ਼ੋਪ ਹੈ ਸਰ ਆ ਜੀ ਜੀ ਜਿਹੜੀ ਹਾਊਸ ਮੀਟਿੰਗ ਰੱਖੀ ਗਈ ਹੈ ਕਿਸ ਮੁੱਦੇ ਤੇ ਵਿਚਾਰ ਚੱਲ ਰਹੇ ਹੋ ਦੇਖੋ ਅੱਜ ਦੀ ਹਾਊਸ ਮੀਟਿੰਗ ਰੱਖੀ ਗਈ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਵਧੀਆ ਸੂਝਮਾਨ ਸਾਰੇ ਜਿੰਨੇ ਮੰਡੀ ਦੇ ਸਟਾਫ ਨੇ ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤੀ ਆ ਅਸੀਂ ਤੇ ਹੀ ਚਾਹੁੰਦੇ ਆ ਵੀ ਜਿਹੜਾ ਵੀ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ ਉਹ ਜਿੱਤਣ ਤੋਂ ਬਾਅਦ ਸਾਰੀ ਮੰਡੀ ਇੱਕਜੁੱਟ ਹੋ ਕੇ ਰਹੇ ਹੋਰ ਮੰਡੀ ਦੀ ਡਿਵੈਲਪਮੈਂਟ ਬਾਰੇ ਸੋਚਣਾ ਚੰਗੇ ਤੋਂ ਚੰਗੇ ਕੰਮ ਕਰਨਾ ਤਾਂ ਕਿ ਜਿਹੜੇ ਅੱਗੇ ਤੋਂ ਵੀ ਜਿਹੜੇ ਹੋਰ ਕੈਂਡੀਡੇਟ ਫਲਾਨ ਦੇ ਚਾਹ ਬਾਣਿਆ ਉਹ ਵੀ ਇੱਕ ਦੂਜੇ ਸਾਥ ਦੇਣ ਕੋਈ ਇਹ ਨਾ ਸੋਚੇ ਵੀ ਨਹੀਂ ਯਾਰ ਆਪਾਂ ਇਲੈਕਸ਼ਨ ਇਹਨੇ ਚੰਗੇ ਕੰਮ ਨਹੀਂ ਕੀਤੇ ਤੇ ਮੈਂ ਇਸ ਤੋਂ ਅੱਗੇ ਹੋਰ ਵਧੀਆ ਕੰਮ ਕਰਾਂ ਉਹਦਾ ਸਭ ਨੂੰ ਸਾਥ ਦੇਣ ਤੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ ਨਹੀਂ ਤੇ ਹੀ ਕਿੰਨੇ ਵੀ ਜਿਹੜਾ ਵੀ ਬਣੇ ਡਵੈਲਪਮੈਂਟ ਬਾਰੇ ਸੋਚਦੇ ਸਰ ਕਿਹੜੇ ਕਿਹੜੇ ਕੰਮ ਜਿਹੜੇ ਮੰਡੀ ਦੇ ਹੋਣ ਵਾਲੇ ਆ ਤੁਹਾਡੇ ਵੱਲੋਂ ਜਿਹੜੀ ਆ ਜਿਹੜੇ ਵੀ ਕੈਂਡੀਡੇਟ ਜਿੱਤਣਗੇ ਉਹਨਾਂ ਨੂੰ ਜਿਹੜਾ ਵਾ ਇੱਕ ਅਪੀਲ ਦੇ ਤੌਰ ਤੇ ਕਿਹੜੇ ਕਿਹੜੇ ਕੰਮ ਮੰਡੀ ਦੇ ਹੋਣ ਵਾਲੇ ਆ ਦੱਸਦਾ ਦੇਖੋ ਜੀ ਮੰਡੀ ਦੇ ਕੰਮ ਦੇਖੀਏ ਬਹੁਤ ਜ਼ਿਆਦਾ ਹੋਣ ਵਾਲਿਆ ਦੇਖੋ ਪਹਿਲਾਂ ਤਾਂ ਸੀਵਰੇਜ ਦੀ ਬੜੀ-ਬੜੀ ਪ੍ਰੋਬਲਮ ਆ ਜਦੋਂ بارش ਹੁੰਦੀ ਆ ਤੇ ਸਾਰੇ ਹੀ ਮੰਡੀ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਂਦਾ ਦੂਜੇ ਨੰਬਰ ਤੇ ਖੜੀ ਆ ਫੜੀਆਂ ਦੀ ਬਹੁਤ ਵੱਡੀ ਸਮੱਸਿਆ ਆ ਉਹ ਸਾਰੇ ਹੀ ਜਿੰਨੇ ਬੈਠਦੇ ਨੇ ਚੌਂਕ ਦੇ ਵਿੱਚ ਬੈਠ ਜਾਂਦੇ ਨੇ ਉਸ ਤੋਂ ਬਾਅਦ ਹੁੰਦਾ ਕੀ ਹੈ ਜੀ ਉਹ ਰਸਤਾ ਨਹੀਂ ਹੁੰਦਾ ਗੱਡੀ ਲੰਘਣ ਵਾਸਤੇ ਫਿਰ ਪੀਣ ਦੇ ਪਾਣੀ ਦਾ ਮਸਲੇ ਆ ਡਿਫੈਂਸ ਦਾ ਮਸਲਾ ਵਾ ਜਦੋਂ ਆਰਮੀ ਵਾਲੇ ਜਿਹੜੇ ਮੰਡੀ ਦੇ ਸ਼ਾਪ ਨਹੀਂ ਬੰਦ ਦਿੰਦੇ ਉਹ ਬੜੇ ਬੜੀਆਂ ਪ੍ਰੋਬਲਮ ਆ ਸਾਰੇ ਇੱਕ ਦੂਜੇ ਨਾਲ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਹੋ ਸਕੇ ਜਿਸ ਦਾ ਹਾਲ ਸਾ ਵਾਹਿਗੁਰੂ ਜੀ ਕੀ ਫਤਿਹ